ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਰੇਤਗੜ੍ਹ ਵਿਖੇ ਬੀਤੀ ਦਿਨੀ ਅਗਵਾ ਕੀਤੇ ਬੱਗਾ ਸਿੰਘ ਦੀ ਲਾਸ਼ ਮਿਲੀ ਭਾਖੜਾ ਨਹਿਰ ਦੇ ਵਿੱਚੋਂ। ਭਵਾਨੀਗੜ੍ਹ ਦੇ ਨੇੜਲੇ ਪਿੰਡ ਰੇਤਗੜ੍ਹ ਵਿਖੇ ਇੱਕ ਔਰਤ ਵੱਲੋਂ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਬੱਗਾ ਸਿੰਘ ਨੂੰ ਮਾਰਨ ਦੇ ਇਰਾਦਾ ਨਾਲ ਅਗਵਾ ਕਰਾਉਣ ਦੇ ਮਾਮਲੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ ਹੈ। ਪੁਲਿਸ ਨੇ ਸ਼ੁੱਕਰਵਾਰ ਬੀਤੀ ਰਾਤ ਹਰਿਆਣਾ ਦੇ ਫਤਿਹਾਬਾਦ ਦੇ ਨੇੜੇ ਨਹਿਰ 'ਚੋਂ ਬੱਗਾ ਸਿੰਘ ਦੀ ਲਾਸ਼ ਬਰਾਮਦ ਕਰ ਲਈ। ਇਸ ਮਗਰੋਂ ਪੁਲਿਸ ਨੇ ਔਰਤ ਤੇ ਉਸ ਦੇ ਪ੍ਰੇਮੀ ਵਿਰੁੱਧ ਮਾਮਲਾ ਦਰਜ ਕਰਕੇ ਕਤਲ ਦਾ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਜਾਣਕਾਰੀ ਦਿੰਦੇ SHO Gurnam Singh ਨੇ ਦੱਸਿਆ ਕਿ ਪੁਲਿਸ ਵੱਲੋਂ ਨਿਸ਼ਾਨਦੇਹੀ ਤੇ ਗੋਤਾਖੋਰਾਂ ਦੀ ਮਦਦ ਨਾਲ ਵੱਖ-ਵੱਖ ਥਾਵਾਂ ਤੇ ਨਹਿਰ 'ਚੋਂ ਬੱਗਾ ਸਿੰਘ ਦੀ ਲਾਸ਼ ਨੂੰ ਲਗਾਤਾਰ ਭਾਲ ਜਾਰੀ ਰੱਖੀ। ਇਸ ਦੌਰਾਨ ਉਸ ਦੀ ਲਾਸ਼ ਫਤਿਹਾਬਾਦ ਦੇ ਨੇੜੇ ਕਿਲੋਮੀਟਰ ਅੱਗੇ ਸਲੇਮ ਖੇੜਾ ਨਹਿਰ ਵਿੱਚੋਂ ਬਰਾਮਦ ਹੋਈ। ਇਸ ਮੌਕੇ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਤੇ ਇਸ ਦੌਰਾਨ ਪਿੰਡ ਦੇ ਸਰਪੰਚ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਮੇਰਾ ਨਾਮ ਵਿੱਕੀ ਸਿੰਘ ਹੈ ਜੀ, ਸਰਪੰਚ ਰੇਤਗੜ੍ਹ।
ਅੱਛਾ ਜੀ ਸਰਪੰਚ ਸਾਹਿਬ, ਇਹ ਕੀ ਗੱਲਬਾਤ ਹੋਈ ਸੀ ਔਰ ਕੀ ਨਾਮ ਹੈ ਉਸ ਲੇਡੀਜ਼ ਦਾ, ਵੀ ਕਿਵੇਂ ਰੋੜਾ ਬਣਿਆ ਸੀ ਇਹ ਸਾਰਾ?
ਇਹ ਘਟਨਾ 21 ਤਰੀਕ ਦੀ ਹੈ ਜੀ। 21 ਤਰੀਕ ਦੀ, ਮਤਲਬ ਕਿ ਸਵੇਰੇ ਆਪਣੇ ਜਿਹੜਾ ਜੋ ਆਸ਼ਕ ਸੀਗਾ ਉਹਦਾ ਆਪਣਾ ਬੇਅੰਤ ਕੌਰ ਦਾ, ਉਹਨਾਂ ਨੇ ਬੇਅੰਤ ਕੌਰ ਨੇ ਕੋਈ ਪਲਾਨ ਬਣਾਇਆ ਸੀ, ਪਹਿਲਾਂ ਹੀ ਬਣਾਇਆ ਹੋਇਆ ਸੀਗਾ ਕੋਈ।
ਬੇਅੰਤ ਕੌਰ ਲੇਡੀਜ਼ ਹੈ?
ਹਾਂ, ਲੇਡੀਜ਼ ਹੈ ਜੀ, ਠੀਕ ਹੈ, ਜੋ ਜਿਹਦਾ ਪਤੀ ਮਤਲਬ ਇਹ ਨਹਿਰ ਦੇ ਵਿੱਚ ਸੁੱਟਿਆ ਗਿਆ, ਉਹਦੀ ਵਾਈਫ ਹੈ ਜੀ ਉਹ। ਤੇ ਉਹਨਾਂ ਨੇ ਕੋਈ ਪਲਾਨ ਬਣਾਇਆ, ਮਤਲਬ ਕਿ ਵੀ ਇਹ ਰਾਹ ਦਾ ਰੋਡ ਹੈਗਾ, ਉਹਨੇ ਕੋਈ ਮੈਰਿਜ ਕਰਾਉਣੀ ਸੀ ਉਹਦੇ ਨਾਲ ਆਪਦੀ, ਮਤਲਬ ਤਕਰੀਬਨ 45 ਕੁ ਸਾਲ ਦੀ ਉਮਰ ਹੈਗੀ ਉਹਦੀ ਤੇ ਉਹਦੇ ਘਰ ਵਾਲੇ ਦੀ 47 48 ਕੁ ਸਾਲ ਦੀ ਉਮਰ ਹੈਗੀ। ਤੇ ਉਹਨਾਂ ਨੇ ਪਲਾਨ ਬਣਾਇਆ ਮਤਲਬ ਕਿ ਵੀ ਆਪਾਂ ਇਹਨੂੰ ਕਿਸ ਤਰ੍ਹਾਂ ਮਤਲਬ ਕਿ ਲਾਲਚ ਦੇ ਕੇ ਜਾਂ ਕਿਸ ਤਰ੍ਹਾਂ ਇਹਨੂੰ ਮਾਰਨ, ਮਤਲਬ ਰਸਤੇ ਦੇ ਵਿੱਚੋਂ ਰਾਹ ਦਾ ਰੋੜਾ ਇਹਨਾਂ ਨੇ ਚੱਕਣਾ ਸੀਗਾ। ਇਹਨਾਂ ਨੇ ਪਲਾਨ ਇਸ ਤਰ੍ਹਾਂ ਬਣਾਇਆ, ਮਤਲਬ ਕਿ ਉਹਨੂੰ ਕੋਈ ਪੈਸੇ ਦੇ ਝਾਂਸੇ ਵੀ ਆਪਾਂ ਉੱਥੋਂ ਭਵਾਨੀਗੜ੍ਹ ਤੋਂ ਪੈਸੇ ਲੈ ਕੇ ਆਉਣੇ ਨੇ, ਵੀ ਤੂੰ ਉਹ ਆਪਣਾ ਕੋਈ ਦੋਸਤ ਹੈ ਜਾਂ ਮਿੱਤਰ ਹੈ ਕੋਈ, ਉਹਦੇ ਨਾਲ ਇਹਨਾਂ ਨੇ ਮਤਲਬ ਚਲੇ ਗਏ ਘਰੋਂ, ਘਰੋਂ ਆ ਕੇ ਲੈ ਗਿਆ ਉਹ ਇਹਨਾਂ ਨੂੰ। ਉਦੋਂ ਬਾਅਦ ਮਤਲਬ ਕਿ ਇਹ ਭਵਾਨੀਗੜ੍ਹ ਲਾ ਕੇ ਲਾਰਾ ਲੂਰਾ ਲਾ ਕੇ ਉਹਨਾਂ ਨੂੰ ਸਮਾਣੇ ਲੈ ਗਿਆ। ਸਮਾਣੇ ਉਹਨਾਂ ਨੇ ਡਰਿੰਕ ਡਰੁੰਕ ਕੀਤੀ। ਡਰਿੰਕ ਡਰੁੰਕ ਕਰਕੇ ਮਤਲਬ ਕਿ ਆਪ ਘੱਟ ਪੀਂਦਾ ਰਿਹਾ, ਉਹਨੂੰ ਜ਼ਿਆਦਾ ਪਿਲਾਉਂਦਾ ਰਿਹਾ। ਕਰਦੇ ਕਰਾਉਂਦੇ ਨੂੰ ਆਪਣਾ ਝਨੀਠੇ ਉਹਨਾਂ ਨੂੰ ਨਹਿਰ ਤੇ ਲੈ ਆਇਆ, ਇੱਕ ਬੋਤਲ ਨਾਲ ਹੋਰ ਲੈ ਆਇਆ ਦਾਰੂ ਦੀ। ਦਾਰੂ ਦੀ ਲੈ ਕੇ ਬੋਤਲ ਉੱਥੇ ਪੀਂਦੇ ਰਹੇ, ਪੀਂਦੇ ਰਹੇ, ਉਹ ਤਕਰੀਬਨ ਮਤਲਬ ਜ਼ਿਆਦਾ ਟਾਈਟ ਹੋ ਗਿਆ ਨਸ਼ੇ 'ਚ। ਉਹ ਨਸ਼ੇ 'ਚ ਟਾਈਟ ਹੋਣ ਦੇ ਬਾਵਜੂਦ ਉਹ ਮਤਲਬ ਸੌਣ ਲੱਗਿਆ, ਲਿਟਣ ਲੱਗਿਆ ਤਾਂ ਉਹਦੀਆਂ ਮਤਲਬ ਉਹਦੇ ਪਰਨੇ ਦੇ ਨਾਲ ਇਹ ਲੱਤਾਂ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਉਹਨੂੰ।
ਇਹ ਨਹਿਰ 'ਚ ਜਦੋਂ ਸੁੱਟਿਆ, ਕਿੰਨੇ ਕੁ ਵਜੇ ਦੀ ਘਟਨਾ ਔਰ ਕਿਸ ਟਾਈਮ ਪਤਾ ਲੱਗਿਆ ਸਾਰਾ ਇਹ?
ਇਹ 21 ਤਰੀਕ ਦੀ ਘਟਨਾ ਗੀ। ਮੈਂ 2-3 ਦਿਨ ਮੈਂ ਬਾਹਰ ਗਿਆ ਹੋਇਆ ਸੀਗਾ, ਮੈਨੂੰ ਸੋਮਵਾਰ ਨੂੰ ਪਤਾ ਲੱਗਿਆ ਹੈ, 24 ਤਾਰੀਖ ਨੂੰ। ਚੱਲ 24 ਤਾਰੀਖ ਨੂੰ ਪਤਾ ਲੱਗਿਆ ਤਾਂ ਮੈਂ ਐਸਟੀਮੇਟ ਇਹਦੀ ਵਾਈਫ ਨੂੰ ਬੁਲਾਇਆ, ਜਿਹੜੀ ਬੇਅੰਤ ਕੌਰ ਹੈ। ਮੈਂ ਆਪਦੇ ਪੱਧਰ ਤੇ ਬੁਲਾਇਆ ਉਹਨੂੰ, ਘਰ ਬੁਲਾਇਆ ਵੀ ਇਹ ਕਿਸ ਤਰ੍ਹਾਂ ਹੋਈ ਘਟਨਾ। ਉਹ ਕਹਿੰਦੀ ਮੇਰੇ ਨਾਲ ਲੜ ਕੇ ਗਿਆ, ਲੜ ਕੇ ਤਾਂ ਮੇਰੇ ਨਾਲ ਗਿਆ ਨਹੀਂ, ਮਤਲਬ ਕੋਈ ਨਸ਼ਾ ਵਗੈਰਾ ਲੈਣ ਗਿਆ ਹੋਇਆ, ਮੇਰੇ ਤੋਂ 2000 2500 ਰੁਪਏ ਲੈ ਕੇ ਗਿਆ, ਮਤਲਬ ਸਾਨੂੰ ਲਾਰਾ ਲਾਉਂਦੀ ਰਹੀ ਉਹ। ਚਲੋ ਤਕਰੀਬਨ ਮੇਰਾ ਦਿਮਾਗ ਥੋੜਾ ਜਿਹਾ ਕੰਮ ਕਰਿਆ ਜੀ। ਇੱਕ ਲੇਡੀਜ਼ ਹੋਰ ਸੀਗੀ ਨਾਲ, ਉਹਨੂੰ ਉਹਨੇ ਦੱਸਤਾ ਵੀ ਮਤਲਬ ਕਿ ਮੈਂ ਤੇਰੇ ਚਾਚੇ ਦਾ ਕੰਮ ਕਰਤਾ ਮਤਲਬ। ਚਲੋ ਉਹ ਵਿਚਾਰੀ ਸਹਿਮੀ ਹੋਈ ਸੀ, ਉਹਨੇ ਨਹੀਂ ਕੁਝ ਦੱਸਿਆ। ਤੇ ਕਰਦੇ ਕਰਾਉਂਦੇ ਮੈਂ ਉਹਨੂੰ ਆਪਣਾ ਥਾਣੇ ਲੈ ਗਿਆ ਦੋ ਲੇਡੀਜ਼ ਨੂੰ। ਲੇਡੀਜ਼ ਨੂੰ ਲੈ ਕੇ ਉਹਨਾਂ ਨੇ ਚਲੋ ਥਾਣੇ ਨੇ ਧਮਕਾਇਆ ਉਹਨਾਂ ਨੂੰ, ਪੁੱਛ ਗਿੱਛ ਕਰੀ, ਉਹਨਾਂ ਨੇ ਕੁਝ ਨਹੀਂ ਦੱਸਿਆ। ਉਸ ਤੋਂ ਅਗਲੇ ਦਿਨ ਉਹ ਕਹਿੰਦੀ ਮੈਂ ਬਾਬਿਆਂ ਲਵੇ ਮਤਲਬ ਪੁੱਛ ਪੱਛ ਕਰਕੇ ਪਤਾ ਕਰਦੀ ਆ। ਉਹ ਮੇਰੀ ਘਰੋਂ ਗੱਡੀ ਲੈ ਗਈ। ਜਿਹੜੀ ਨਾਲ ਸੀ ਲੇਡੀਜ਼, ਉਹਦੇ ਪੈਰ ਨਹੀਂ ਸੀਗੇ। ਉਹ ਮੇਰੇ ਕੋਲੇ ਆ ਗਈ ਅੱਧੇ ਘੰਟੇ ਬਾਅਦ ਹੀ। ਉਹਨੇ ਆ ਕੇ ਦੱਸਿਆ ਵੀ ਦੇਖੋ ਸਰਪੰਚ ਸਾਹਿਬ, ਮਤਲਬ ਕਿ ਇਹਨੇ ਆਪਦਾ ਘਰ ਵਾਲਾ ਮਰਵਾਇਆ ਹੈ, ਠੀਕ ਹੈ। ਇਹ ਕਿਸੇ ਨਾਲ ਗੱਲਬਾਤ ਕਰਦੀ ਸੀ, ਬਿਜਲਪੁਰ ਦਾ ਬੰਦਾ ਹੈਗਾ, ਸਾਡੇ ਬਲਾਕ ਭਵਾਨੀਗੜ੍ਹ 'ਚ ਪੈਂਦਾ ਹੈ, ਡਿਸਟ੍ਰਿਕਟ ਸੰਗਰੂਰ 'ਚ ਹੈ। ਤੇ ਉਹਨੇ ਮਤਲਬ ਕਿ ਆਪਣਾ ਮੈਂ ਦੱਸਿਆ।
ਸਾਰਾ ਕੇਸ ਜਿਹੜਾ ਸਨਸਨੀ ਬਣ ਗਿਆ ਕੁੱਲ।
ਸਨਸਨੀ ਸਨਸਨੀ ਕੇਸ ਬਣ ਗਿਆ। ਤੇ ਉਸ ਤੋਂ ਬਾਅਦ ਉਹਨੇ ਦੱਸਿਆ ਵੀ ਆਪਦਾ ਹੀ ਘਰ ਵਾਲਾ ਇਹਨੇ ਸਿਆਸਤ ਨਾਲ ਆਪਦੇ ਆਸ਼ਕ ਤੋਂ ਮਰਵਾਇਆ ਹੈ। ਠੀਕ ਹੈ। ਇਹਨਾਂ ਨੇ ਪਹਿਲੀ ਪਲਾਨ ਬਣਾ ਸਕਿਆ, ਤਕਰੀਬਨ ਸਾਤੋਂ ਮੰਨੇ ਨਹੀਂ। ਉਸ ਤੋਂ ਬਾਅਦ ਮੈਂ ਥਾਣੇ ਪੁਲਿਸ ਫੋਨ ਕਰਿਆ ਤਾਂ SHO ਸਾਹਿਬ ਮੇਰੇ ਘਰ ਆਏ। ਘਰ ਆ ਕੇ ਅਸੀਂ ਇਹਦੀ ਨਾਲ ਪੁੱਛਗਿੱਛ ਕਰੀ। ਉਹ ਕਹਿੰਦੇ ਵੀ ਉਹਦਾ ਕੰਮ ਮਤਲਬ ਹੋ ਗਿਆ, ਮਤਲਬ ਕਿ ਬਿਜਲਪੁਰ ਦਾ ਹੀ ਮੁੰਡਾ ਹੈਗਾ, ਮੇਰਾ ਜਿਹੜਾ ਕੋਈ ਆਸ਼ਕ ਹੈ, ਉਹਦੇ ਨਾਲ ਕੋਈ ਗੱਲਬਾਤ ਕਰਕੇ ਸਾਰਾ ਸਿਸਟਮ ਦਾ ਪਲਾਨ SHO ਸਾਹਿਬ ਨੂੰ ਸਮਝਾਇਆ ਉਹਨਾਂ ਨੇ। SHO ਸਾਹਿਬ ਨੇ ਰੇਡ ਤੁਰੰਤ ਦੇ ਰੇਡ ਮਾਰੀ ਸਾਰੇ ਕਿਤੇ, ਤਾਂ ਰਾਤ ਨੂੰ ਉਹ ਬੰਦਾ ਤਕਰੀਬਨ 10 ਕੁ 11 ਕੁ ਵਜੇ ਉਹਨਾਂ ਨੇ ਤਕਰੀਬਨ ਬੰਦਾ ਬਿਜਲਪੁਰ ਦੇ ਸਰਪੰਚ ਨੇ ਹਾਜ਼ਰ ਕਰਤਾ। ਚਲੋ ਬੰਦਾ ਹਾਜ਼ਰ ਕਰਨ ਤੋਂ ਬਾਵਜੂਦ ਉਹ ਤੋਂ ਜਿਹੜੀ ਕੋਈ ਪੁੱਛ ਪੜਤਾਲ ਹੋਈ ਪੁਲਿਸ ਨੇ ਕਰੀ, ਤਾਂ ਉਹਨੇ ਕਿਹਾ ਵੀ ਮੈਂ ਉੱਥੇ ਲਿਜਾ ਕੇ ਮਤਲਬ ਕਿ ਉਹਦੀਆਂ ਲੱਤਾਂ ਬੰਨ੍ਹ ਕੇ, ਦਾਰੂ ਪਿਆ ਕੇ ਤਾਂ ਉਹਨੂੰ ਮੈਂ ਨਹਿਰ ਦੇ ਵਿੱਚ ਸੁੱਟ ਦਿੱਤਾ।
ਠੀਕ ਹੈ ਸਰਪੰਚ ਸਾਹਿਬ, ਇਹ ਕੁੱਲ ਮਿਲਾ ਕੇ ਕਾਫੀ ਟਾਈਮ ਤੋਂ ਇਹਨਾਂ ਦਾ ਅਫੇਅਰ ਵਗੈਰਾ ਚੱਲਦਾ ਨਜ਼ਰ
ਇਹਨਾਂ ਦਾ ਤਕਰੀਬਨ 3 ਕੁ ਮਹੀਨਿਆਂ ਦਾ ਅਫੇਅਰ ਸੀਗਾ ਜਿਹੜਾ ਕੋਈ ਇਹਨਾਂ ਦਾ ਚੱਲ ਰਿਹਾ ਸੀ ਆਪ 'ਚ।
3 ਮਹੀਨੇ ਤੋਂ ਫਿਰ ਪੈਸੇ ਨੂੰ ਲੈ ਕੇ ਹੋਇਆ ਕੋਈ?
ਨਹੀਂ, ਕੋਈ ਪੈਸੇ ਪੂਸਿਆਂ ਦਾ ਕੋਈ ਸਿਸਟਮ ਨਹੀਂ ਸੀਗਾ, ਬਸ ਇਦਾਂ ਹੀ ਉਹਦਾ ਕੋਈ ਦਿਮਾਗੀ ਕੋਈ ਲਾ ਲਓ, ਚਾਹੇ ਜਿੱਦਾਂ ਮਰਜ਼ੀ ਲਾ ਲਓ, ਇਸ਼ਕ ਦਾ ਭੂਤ ਲਾ ਲਓ, ਇਹ ਉਹਦੇ ਕਰਕੇ ਮਤਲਬ ਕਿ ਇਹਨੇ ਇਹ ਆਪਣੀ ਇਹ ਐਡੀ ਘਟਨਾ ਕਰੀ।
ਇੱਕ ਵਾਰ ਜਿਹੜੇ ਦਰਸ਼ਕ ਤੁਸੀਂ ਦੇਖ ਰਹੇ ਹੋ, ਉਹਨਾਂ ਨੂੰ ਦੱਸ ਦਿਓ ਵੀ ਔਰਤ ਦਾ ਨਾਮ ਕੀ ਹੈ ਔਰ ਉਸ ਦੇ ਜਿਹੜਾ ਆਸ਼ਿਕ ਸੀ ਉਸ ਦਾ ਵੀ ਕੀ ਨਾਮ ਸੀ?
ਆਸ਼ਕ ਦਾ ਨਾਮ ਅਮਨ, ਅਮਨ ਕਹਿੰਦੇ ਨੇ, ਬਿਜਲਪੁਰ ਦਾ ਹੈ, ਬਲਾਕ ਭਵਾਨੀਗੜ੍ਹ ਚ ਪੈਂਦਾ ਹੈ, ਡਿਸਟ੍ਰਿਕਟ ਸੰਗਰੂਰ ਹੈ ਉਹ ਜਿਹੜੀ ਸਾਡੇ ਪਿੰਡ ਦੀ ਲੇਡੀਜ਼ ਹੈ ਰੇਤਗੜ੍ਹ ਤੋਂ, ਬੇਅੰਤ ਕੌਰ ਹੈ, ਉਹਨੂੰ ਕਿਰਨ ਕੌਰ ਵੀ ਕਹਿ ਦਿੰਦੇ ਨੇ, ਤੇ ਆਪਣੇ ਉਹ ਵੀ ਬਲਾਕ ਭਵਾਨੀਗੜ੍ਹ।
ਜੀ। ਫਿਲਹਾਲ ਹੁਣ ਦੋਨੇ ਕਸਟਡੀ ਦੇ ਵਿੱਚ ਨੇ, ਉਹਦਾ ਜਿਹੜਾ ਆਸ਼ਿਕ?
ਇਹ ਦੋਏ ਕਸਟਡੀ ਦੇ ਵਿੱਚ ਨੇ।
ਠੀਕ ਹੈ।